ਗਲਤ ਗੱਲ ਕਰਦੇ ਆ ਸਰ, ਤਾਂ ਆਪਾਂ ਬਰਦਾਸ਼ਤ ਕਰਦੇ
ਬਿਲਕੁਲ ਸਹੀ ਹੈ, ਬਿਲਕੁਲ।
ਨਹੀਂ, ਗਲਤ ਗੱਲ। ਆਪਾਂ ਬੈਠੇ ਆ ਨਾ, ਆਪਾਂ ਚਲੋ ਉਹ ਹੋਊਗਾ ਫੇਰ ਗੱਲ ਕਰਦੇ।
ਪੰਜਾਬ ਸਰਕਾਰ
ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਮੰਡੀ ਪ੍ਰਸ਼ਾਸਨ ਮੁਰਦਾਬਾਦ, ਮੰਡੀ ਪ੍ਰਸ਼ਾਸਨ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਕੀ ਕਰਦੇ ਪਏ ਆ? ਖੜ ਕੇ ਕੋਈ ਕੰਮ ਆ? ਸੋਨਾ ਸੁਣਦਾ ਹੀ ਪਿਆ ਵਾ।
ਅਸੀਂ ਮਲਟੀ ਪ੍ਰੈਸ ਪਰਚੀ ਨਹੀਂ ਲੈਣੀ, ਮਲਟੀ ਪ੍ਰੈਸ ਹਰ ਗੇੜੇ ਗੇੜੇ।
ਨਹੀਂ ਨਹੀਂ ਨਹੀਂ, ਉਹ ਨਹੀਂ ਹੈ। ਇੱਕੋ ਹੀ ਪਰਚੀ, ਬਾਰਾਂ ਘੰਟੇ 'ਚ ਇੱਕ ਪਰਚੀ।
ਮੇਰਾ ਨਾਮ ਸੋਹਣ ਲਾਲ ਹੈ ਜੀ।
ਸਰ, ਕੀ ਮਾਮਲਾ ਕੀ ਹੈ ਜੇ ਮੰਡੀ ਬੋਰਡ ਮੰਡੀ ਦੇ ਬਾਹਰ ਤੁਸੀਂ ਮਕਸੂਦਾ ਧਰਨਾ ਦਿੱਤਾ ਹੈ।
ਮਾਮਲਾ ਸਰ ਇਹ ਪਰਚੀ ਦਾ ਵਾ। ਚ- ਗੱਲ ਕਰਨ ਦੋ ਮਿੰਟ। ਪਰਚੀ ਦਾ ਮਾਮਲਾ ਵਾ, ਇਹ ਆਟੋ ਯੂਨੀਅਨ ਵਾਲੇ ਆ, ਕੋਈ ਰਿਕਸ਼ਾ ਵਾਲੇ ਆ, ਰੇੜਿਆਂ ਵਾਲੇ ਆ, ਰੇੜਿਆਂ ਵਾਲੇ ਆ, ਇਹ। ਇਹਨਾਂ ਦਾ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ। ਦੋ ਮਿੰਟ ਬੰਦ ਕਰੋ ਯਾਰ। ਇਹਨਾਂ ਨਾਲ ਬਹੁਤ ਸਰ ਧੱਕਾ ਹੋ ਰਿਹਾ ਵਾ। ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਹੈ, ਚੇਅਰਮੈਨ ਸਾਹਿਬ ਮਿਲੇ, ਸੈਕਟਰੀ ਨੂੰ ਮਿਲੇ, ਪੰਜ ਛੇ ਵਾਰੀ ਜਾ ਕੇ ਅਸੀਂ, ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਮੰਗ ਪੱਤਰ ਵੀ ਦਿੱਤਾ ਇਹਨਾਂ ਨੂੰ।
ਚਾਰ ਮਹੀਨੇ ਪਹਿਲਾਂ ਵੀ ਤੁਸੀਂ ਇੱਥੇ ਪ੍ਰਦਰਸ਼ਨ ਕੀਤਾ ਸੀਗਾ, ਉਦੋਂ ਵੀ ਧਰਨਾ ਪ੍ਰਦਰਸ਼ਨ।
ਅਸੀਂ ਬਹੁਤ ਵਾਰੀ ਕੀਤਾ, ਬਹੁਤ- ਬਹੁਤ ਵਾਰੀ ਕਰ।
ਮੰਡੀ ਬੋਰਡ ਵਾਲੇ ਵੀ ਜਿਹੜੇ ਸਾਰੇ ਅ, ਅੰਦਰ ਗਏ ਸੀਗੇ, ਆੜਤੀ ਵਗੈਰਾ ਵੀ ਸਾਰੇ। ਤੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਸੀ?
ਹਾਂ, ਗਏ ਸੀਗੇ। ਸਾਨੂੰ ਆਸ਼ਵਾਸਨ ਇਹ ਦਵਾਇਆ, ਚਲੋ ਠੀਕ ਆ ਜੀ, ਠੀਕ ਆ, ਜਾਓ ਤੁਸੀਂ, ਇੰਨੀ ਪਰਚੀ ਦਵੋ। ਜਦੋਂ ਸਵੇਰੇ ਅਸੀਂ ਗੇਟ ਤੇ ਆਏ, ਕਹਿੰਦੇ ਜੀ ਸੌ ਲੱਗਣਾ ਵਾ, ਅੱਸੀ ਲੱਗਣੇ ਆ। ਜਿੰਨੀ ਵਾਰੀ ਜਾਓਗੇ, ਖਾਲੀ ਜਾਓ ਜਾਂ ਭਰੇ ਜਾਓ।
ਸੁਣਨ ਚ ਆ ਰਿਹਾ ਹੈ ਕਿ ਅ, ਗੱਡੀਆਂ ਅੰਦਰ ਜਾਂਦੀਆਂ ਨੇ।
ਪਰਚੀ ਲੱਗੇਗੀ ਤੁਹਾਡੀ। ਹਾਂ, ਗੱਡੀਆਂ
ਪਹਿਲਾਂ ਤਾਂ ਉਹਨਾਂ ਕੋਲ ਉਸ- ਉਸ ਟਾਈਮ ਪੈਸੇ ਲੈ ਜਾਂਦੇ, ਜਦੋਂ ਗੱਡੀ ਖਾਲੀ ਵਾਪਸ ਆਉਂਦੀ ਉਸ ਟਾਈਮ ਵੀ ਪੈਸੇ ਲੈਂਦੇ।
ਖਾਲੀ ਅੰਦਰ ਜਾਂਦੀ ਹੈ ਨਾ, ਜਦੋਂ ਖਾਲੀ ਜਾਂਦੀ ਆ ਉਦੋਂ ਵੀ ਰੋਕ ਲੈਂਦੇ ਆ, ਉਦੋਂ ਵੀ ਰੋਕ ਲੈਂਦੇ, ਜਦੋਂ ਭਰ ਕੇ ਜਾਣੀ ਉਦੋਂ ਵੀ।
ਖਾਲੀ ਗੱਡੀ ਜਦੋਂ ਵਾਪਸੀ ਉਹ ਤੇ ਜਾਣੀ ਹੈ।
ਗੁੰਡਾਗਰਦੀ, ਧੱਕੇਸ਼ਾਹੀ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ। ਕੋਈ ਗਰੀਬ ਦੀ ਸੁਣਵਾਈ ਨਹੀਂ ਕਰਦਾ ਕੋਈ।
ਪਹਿਲੇ ਸੀਗਾ ਠੇਕੇਦਾਰ, ਉਹ ਵੀ ਇਦਾਂ ਹੀ ਕਰਦਾ ਸੀਗਾ?
ਨਹੀਂ, ਪਹਿਲੇ ਸਾਲ ਇੱਕ ਮਾਰਕੀਟ ਕਮੇਟੀ ਦੇ ਅੰਦਰ ਰਿਹਾ ਠੇਕਾ। ਸੈਕਟਰੀ ਸਾਹਿਬ ਸੁਣਦੇ ਪਏ ਆ, ਸਾਰੇ ਪਿੱਛੇ ਖੜੇ ਆ। ਸਾਲ ਇੱਕ ਰਿਹਾ, ਕੋਈ ਕਿਸੇ ਨਾਲ ਕੋਈ ਝਗੜਾ ਨਹੀਂ ਹੋਇਆ। ਸਾਰੀ ਮ- ਬੈਠੇ ਆ ਆਹ ਸਾਰੀ ਲੇ- ਲੇਬਰ ਯੂਨੀਅਨ, ਸਾਰੀ ਗੱਡੀਆਂ ਵਾਲੇ ਬੈਠੇ ਵਿਚਾਰੇ, ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਮੁੱਕੀ ਨਹੀਂ ਨਾ ਕੋਈ ਆ ਤੁਸੀਂ ਅੱਗੇ ਆਓ, ਨਾ ਕੋਈ ਅ, ਫਾਲਤੂ ਇਹਨਾਂ ਨੇ ਚਾਰਜ ਲਿਆ ਵਾ। ਮਾਰਕੀਟ ਕਮੇਟੀ ਦੇ ਮੁਲਾਜ਼ਮ ਬੈਠੇ ਸੀ, ਬੜੇ ਸੋਹਣੇ ਆਰਾਮ ਨਾਲ ਪਰਚੀ ਕੱਟ ਕੇ ਦੇ ਦਿੰਦੇ ਸੀ। ਕੋਈ ਹੋ ਨਹੀਂ, ਕੋਈ ਹਾਂ ਨਹੀਂ, ਕੋਈ ਝਗੜਾ ਨਹੀਂ, ਕੁਛ ਨਹੀਂ। ਬੜਾ ਸਾਲ ਬੜੇ ਆਰਾਮ ਨਾਲ ਕੱਢਿਆ ਅਸੀਂ, ਸ਼ਾਂਤੀ ਨਾਲ ਕੱਢਿਆ ਅਸੀਂ। ਇਹ ਸਾਰਿਆਂ ਨੂੰ ਪਤਾ ਹੈਗਾ, ਮਾਰਕੀਟ ਕਮੇਟੀ ਦੇ ਬੰਦੇ ਖੜੇ ਆ ਇੱਥੇ, ਸਾਰਿਆਂ ਨੂੰ ਪਤਾ ਹੈਗਾ। ਜਦੋਂ ਦਾ ਇਹ ਠੇਕੇਦਾਰ ਆਇਆ ਆਇਆ ਵਾ, ਇਹਨੇ ਸਾਰੇ ਮੰਡੀ ਨੂੰ ਅੱਗੇ ਲਾਇਆ ਪਿਆ।
ਜੇ ਤੁਹਾਡਾ ਹੱਲ ਨਹੀਂ ਹੁੰਦਾ, ਨੈਕਸਟ ਸਟੈਪ ਕੀ ਹੈ ਤੁਹਾਡਾ?
ਨੈਟ ਇਦਾਂ ਹੀ ਜਾਰੀ ਰਹੇਗੀ, ਹੜਤਾਲ ਲੰਮੀ ਜਾਏਗੀ ਸਾਡੀ। ਬਿਲਕੁਲ ਜੀ। ਰੋ ਰੋ- ਫਿਰ ਅਸੀਂ ਰੋਡ ਤੇ ਜਾਵਾਂਗੇ, ਰੋਡ ਜਾਮ ਕਰਾਂਗੇ ਅਸੀਂ, ਡੀਸੀ ਦਫ਼ਤਰ ਜਾਵਾਂਗੇ ਅਸੀਂ। ਪੂਰੇ ਪੰਜਾਬ ਵੱਲੋਂ ਹਾਈ ਲੈਵਲ ਤੇ ਹੋਏਗੀ ਮੀਟਿੰਗ।
ਹਮੇਸ਼ਾ ਹੀ ਭਾਵੇਂ ਸਾਡੇ ਖਿਲਾਫ ਤੁਸੀਂ ਨਾਰੇ ਲਾਓ, ਭਾਵੇਂ ਜਿੱਦਾਂ, ਅਸੀਂ ਤੁਹਾਡੀ ਸੇਵਾ ਵਾਸਤੇ, ਤੁਹਾਡੀ ਰੱਖਿਆ ਵਾਸਤੇ ਸਵੇਰ ਤੋਂ ਖੜੇ ਆ ਤੇ ਅੱਗੇ ਵੀ ਅਸੀਂ ਖੜੇ ਰਹਿਣਾ। ਜਿਹੜੇ ਵੀ ਬੰਦੇ ਨੂੰ ਧਮਕੀ ਆਈ ਹੈ, ਮੇਰੀ ਪਰਸਨਲ ਐਸਐਚਓ ਸਾਹਿਬ ਨਾਲ ਖੜੇ ਆ, ਸਾਡਾ ਪੂਰਾ ਆਸ਼ਵਾਸਨ ਹੈ, ਹੁਣੇ ਸਾਡੇ ਨਾਲ ਚੱਲੋ, ਅਸੀਂ ਤੁਹਾਡੀ ਲਿਖਤੀ ਦਰਖਾਸਤ ਆਪ ਹੀ ਲਿਖਾਂਗੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜਿਹੜੀ ਵੀ ਕਿਸੇ ਦੀ ਕੰਪਲੇਂਟ ਹੈ, ਕਿਸੇ ਨਾਲ ਕੁੱਟਮਾਰ ਹੋਈ ਹੈ, ਕਿਸੇ ਨੂੰ ਧਮਕੀ ਆਈ ਹੈ, ਸਾਡੇ ਨਾਲ ਹੁਣੀ ਜਿਹੜਾ ਵੈ ਥਾਣੇ ਦੇ ਵਿੱਚ ਚੱਲਿਆ ਜਾਵੇ, ਸਾਨੂੰ ਕੰਪਲੇਂਟ ਦਿੱਤੀ ਜਾਵੇ ਤੇ ਉਹਦੀ ਕਾਰਵਾਈ ਅਸੀਂ ਕਰਨ ਵਾਸਤੇ ਵਚਨਬੱਧ ਹਾਂ। ਤੇ ਜਿਹੜਾ ਵੀ ਮੇਰਾ ਵੀਰ ਹੈ ਜਿਹਦੇ ਨਾਲ ਇਦਾਂ ਦੀ ਕੋਈ ਗੱਲਬਾਤ ਹੋਈ ਹੈ, ਸਾਨੂੰ ਹੁਣੇ ਲਿਆ ਕੇ ਦੱਸੋ ਤੇ ਉਹਦੀ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਤੁਲਸੀ ਜੀ ਅੰਦਰੋਂ।